ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਗਿਆ। ਗੱਲ ਕਰਦੇ ਹਾਂ ਲੁਧਿਆਣੇ ਜ਼ਿਲ੍ਹੇ ਦੀ, ਤਾਂ ਇੱਥੇ ਹੁਣ ਅੱਡ-ਅੱਡ ਪਾਰਟੀਆਂ ਆਪਣੇ ਆਪਣੇ ਮੈਂਬਰ ਪਾਰਲੀਮੈਂਟ ਉਮੀਦਵਾਰ ਘੋਸ਼ਿਤ ਕਰ ਰਹੀਆਂ ਨੇ, ਪਰ ਲੁਧਿਆਣਾ ਵਾਸੀ ਕਿਹਨੂੰ ਵੋਟ ਪਾਣਗੇ ਤੇ ਲੁਧਿਆਣਾ ਵਾਸੀ ਕਿੰਨੀਆਂ ਕੁ ਵੋਟਾਂ ਪਾਣਗੇ? ਕੀ ਕਾਰਨ ਹੈ ਕਿ ਐਵਰੇਜ ਆਪਾਂ ਗੱਲ ਕਰੀਏ ਤਾਂ ਪੈਂਹਠ ਤੋਂ ਸੱਤਰ ਪਰਸੈਂਟ ਹੀ VOTING ਹੁੰਦੀ ਹੈ ਅਤੇ ਉਹ ਵੀ ਲੋਕ ਕਨਫਿਊਜ਼ ਹੁੰਦੇ ਨੇ ਕਿ ਆਖਰ ਵੋਟ ਕਿਸ ਨੂੰ ਪਾਈਏ। ਅੱਜ ਇਹਨਾਂ ਹੀ ਛੋਟੇ-ਮੋਟੇ ਟੌਪਿਕਸ ਤੇ, ਜਿਹੜੇ ਇੱਕ ਲੇਮੈਨ ਲੈਂਗੁਏਜ ਆਪਾਂ ਕਹੀਏ ਤਾਂ ਆਪਾਂ ਘਰਾਂ 'ਚ ਇਸ ਗੱਲਾਂ ਕਰਦੇ ਇਸਤੇਮਾਲ ਕਰਦੇ ਹਾਂ, ਗੱਲਬਾਤ ਕਰਾਂਗੇ। ਲੁਧਿਆਣੇ ਸ਼ਹਿਰ ਦੇ ਟਰਾਂਸਪੋਰਟ ਨਗਰ ਦੇ ਵਿੱਚ ਇੱਕ ਨਾਮ ਹੈ ਸ਼੍ਰੀ ਜਨਕ ਰਾਜ ਗੋਇਲ ਜੀ, ਕਾਫੀ ਸਾਲਾਂ ਤੋਂ ਸੇਵਾ ਕਰ ਰਹੇ ਆ, ਸਮਾਜ ਸੇਵੀ ਹੈ। ਕੁਝ ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਨਮਸਕਾਰ, ਜੈ ਹਿੰਦ।
ਨਮਸਕਾਰ ਜੀ, ਜੈ ਹਿੰਦ ਜਨਾਬ।
ਸਮਾਈਲ ਬੜੀ ਪਿਆਰੀ ਹੈ ਫੇਸ ਤੇ। ਉਮਰ ਦੇ ਤਕਰੀਬਨ ਛੇ ਦਹਾਕੇ ਕੱਢ ਲਏ ਆ, ਸੱਠ ਪਲੱਸ ਹੋ ਗਏ ਹੋ, ਫਿਰ ਵੀ ਜੋਸ਼ ਪੂਰਾ ਹੈ। ਇਹ ਕੀ ਚੱਕਰ ਹੈ? ਖੁਰਾਕ ਵਧੀਆ ਹੈ ਕਿ ਜ਼ਿੰਦਗੀ 'ਚ ਸੁੱਖ ਸ਼ਾਂਤੀ ਬੜੀ ਹੈ?
ਸ਼ਾ ਸੱਚ, ਤੁਹਾਡੇ ਅੰਦਰ ਸੱਚ ਹੁੰਦਾ ਨਾ ਤਾਂ ਤੁਸੀਂ ਮਾ ਕਿ ਤੁਹਾਡੇ ਅੰਦਰ ਵੈਸੀ ਸਮਾਈਲ ਆ ਜਾਂਦੀ ਆ।
ਹੂੰ ਹੂੰ ਹੂੰ
ਸੱਚਾਈ ਦੀ ਜ਼ਿੰਦਗੀ ਅਸੀਂ ਬਿਤਾਈ ਆ।
ਹੂੰ
ਅਸੀਂ ਕੋਈ ਵੀ ਹੇਰਾਫੇਰੀ, ਬੇਈਮਾਨੀ, ਮਨ 'ਚ ਮੈਲ ਕਿਸੇ ਪ੍ਰਤੀ ਵੀ ਨਹੀਂ ਰੱਖੀ ਕਦੇ ਵੀ।
ਹੂੰ ਹੂੰ
ਅਤੇ ਸਾਡੀ ਸੱਚਾਈ ਦਾ ਜਾਂ ਸਾਡੀ ਮੁਸਕਾਨ ਦਾ ਜਾਂ ਸਾਡੇ ਸਹੀ ਗੱਲਬਾਤ ਕਰਨ ਦਾ ਇਹੀ ਰਿਜ਼ਲਟ ਆ ਜੀ।
ਹੂੰ ਕੀ ਬਾਤ ਹੈ। ਗੋਇਲ ਸਾਹਿਬ, ਦੱਸ ਵੀ ਦਿੰਦੇ ਆ, ਇਹਨਾਂ ਦਾ ਟਰਾਂਸਪੋਰਟ ਨਗਰ ਦੇ ਵਿੱਚ ਐਕੂਰੇਟ ਕਰੀਅਰਸ ਤੋਂ ਇਹਨਾਂ ਦੀ ਫਰਮ ਵੀ ਹੈਗੀ ਆ। ਗੋਇਲ ਸਾਹਿਬ, ਕੰਮ ਕਾਰ ਆਪਣੀ ਜਗ੍ਹਾ, ਹੁਣ ਇਲੈਕਸ਼ਨ ਦਾ ਮੌਸਮ ਚੱਲ ਰਿਹਾ, ਗਰਮੀ ਤਾਂ ਸ਼ੁਰੂ ਹੋ ਗਈ ਹੈ, ਪਰ ਜਿਹੜੀ ਉਹ ਕਹਿੰਦੇ ਨਾ ਵੀ ਇਲੈਕਸ਼ਨ ਵਾਲੀ ਗਰਮੀ, ਉਹ ਵੀ ਭਖ ਗਈ ਹੈ। ਲੋਕ ਨੇ ਜਿਹੜੇ ਕਨਫਿਊਜ਼ ਨੇ ਕਿਹੜੀ ਪਾਰਟੀ ਨੂੰ ਵੋਟ ਪਾਈਏ, ਨੰਬਰ ਇੱਕ। ਨੰਬਰ ਦੋ, ਇੱਥੇ VOTING percentage ਬੜੀ ਘੱਟ ਪੈਂਦੀ ਹੈ। ਲੋਕਾਂ ਨੂੰ ਆਪਣੇ ਦਾ ਵੋਟ ਦਾ ਅਧਿਕਾਰ ਹੈ, ਉਹ ਤੁਹਾਨੂੰ ਕਨਸਟੀਟਿਊਸ਼ਨ ਦਿੰਦਾ ਇੰਡੀਆ ਦਾ, ਤੁਸੀਂ ਸਿਟੀਜ਼ਨ ਹੁੰਦੇ ਹੋ ਇੰਡੀਆ ਦੇ, ਵੋਟ ਪਾ ਸਕਦੇ ਹੋ ਭਾਵੇਂ irrespective of caste, colour, age, sex, creed, ਠੀਕ ਹੈ। ਫਿਰ ਵੀ ਸਿਰਫ ਪੈਂਹਠ ਤੋਂ ਸੱਤਰ ਪਰਸੈਂਟ VOTING ਪੈਂਦੀ ਹੈ, ਉਹ ਵੀ ਕਨਫਿਊਜ਼ ਹੋ ਕੇ ਪੈਂਦੀ ਹੈ, ਲੋਕ ਵੋਟ ਨਹੀਂ ਪਾਉਂਦੇ। ਇਹਨੂੰ ਕੀ ਸਮਝਦੇ ਹੋ, ਲੋਕ ਐਦਾਂ ਪੈਰ ਪਿੱਛੇ ਕਿਉਂ ਰੱਖਦੇ ਆ?
ਨਹੀਂ, ਪੈਰ ਪਿੱਛੇ ਤਾਂ ਨਹੀਂ ਕਹਿ ਸਕਦੇ। ਕੁਛ ਜਿਹੜੇ ਆਪਣੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦੀ ਘਾਟ ਆ, ਉਹ ਲੋਕਾਂ ਨੂੰ ਉਤਸ਼ਾਹਿਤ ਨਹੀਂ ਕਰ ਸਕਦੇ ਵੀ ਤੁਸੀਂ ਵੋਟ ਪਾਓ। ਦੂਸਰੀ ਇਹ ਆ ਵੀ ਸਾਡਾ ਕਾਨੂੰਨ ਇੰਨਾ ਕੁ ਢਿੱਲਾ ਵੀ ਜਿਹੜਾ ਪਾਉਣਾ ਆ ਪਾਓ, ਜਿਹੜਾ ਨਹੀਂ ਪਾਉਣੀ ਨਾ ਪਾਓ।
ਹੂੰ
ਮੇਰੇ ਖਿਆਲ ਮੁਤਾਬਕ ਵੋਟ ਪਾਉਣਾ ਇੱਕ ਜ਼ਰੂਰੀ ਕੀਤਾ ਜਾਣਾ ਚਾਹੀਦਾ, ਤਾਂ ਕਿ ਜਦੋਂ ਆਪਾਂ ਕਿਸੇ ਸਰਕਾਰ ਦੀ ਨੁਕਸ ਕੱਢਦੇ ਹਾਂ ਵੀ ਸਰਕਾਰ 'ਚ ਇਹ ਨੁਕਸ ਆ, ਵੋਟ ਆਪਾਂ ਪਾਉਂਦੇ ਨਹੀਂ, ਆਪਾਂ ਨੂੰ ਹੱਕ ਵੀ ਨਹੀਂ ਹੈ ਅਗਰ ਆਪਾਂ ਵੋਟ ਨਹੀਂ ਪਾਉਂਦੇ ਤਾਂ ਕਿਸੇ ਦੇ ਪ੍ਰਤੀ ਆਪਾਂ ਚੰਗਾ ਮਾੜਾ ਬੋਲੀਏ।
ਯਾਨੀ ਕਿੰਤੂ ਪਰੰਤੂ, ਜਦੋਂ ਲੋਕ ਫਿਰ ਪੰਜ ਸਾਲਾਂ ਵਿੱਚ ਕਿੰਤੂ ਪਰੰਤੂ ਕਰਦੇ ਆ, ਸਰਕਾਰ ਨੇ ਆਹ ਨਹੀਂ ਕੀਤਾ ਤੇ ਉਹ ਨਹੀਂ ਕੀਤਾ, ਸੋ ਤੁਹਾਡਾ ਕਹਿਣਾ ਇਹ ਹੈ ਕਿ ਜੇ ਤੁਸੀਂ ਵੋਟ ਹੀ ਨਹੀਂ ਪਾਉਂਦੇ, ਜੋ ਇਨਸਾਨ ਵੋਟ ਪਾਉਣ ਨਹੀਂ ਜਾਂਦਾ, ਉਹਨੂੰ ਫਿਰ ਨਗੋਚਾ ਕੱਢਣ ਦਾ, ਕਿੰਤੂ ਪਰੰਤੂ ਕਰਨ ਦਾ ਹੱਕ ਨਹੀਂ ਬਣਦਾ,
ਨਹੀਂ ਜੀ, ਜਦੋਂ ਉਹਨੇ ਸਰਕਾਰ ਬਣਾਉਣ 'ਚ ਉਹਦਾ ਹਿੱਸਾ ਹੀ ਨਹੀਂ ਹੈ, ਯੋਗਦਾਨ ਹੀ ਨਹੀਂ ਪਾਇਆ, ਫਿਰ ਕਾਹਦੇ ਵਾਸਤੇ ਉਹ ਕਹਿੰਦਾ ਵੀ ਇਹ ਇਹ ਵਧੀਆ ਅਤੇ ਇਹ ਘਟੀਆ।
ਯੋਗਦਾਨ ਹੀ ਨਹੀਂ ਪਾਇਆ। ਹੂੰ
ਆਪਾਂ ਸਿਰਫ ਡਰਾਇੰਗ ਰੂਮ 'ਚ ਬਹਿ ਕੇ, ਏ ਸੀ ਥੱਲੇ ਬਹਿ ਕੇ ਨਹੀਂ ਗੱਲਾਂ ਕਰ ਸਕਦੇ, ਆਪਾਂ ਨੂੰ ਉਹਦੇ ਵਿੱਚ ਹਿੱਸਾ ਵੀ ਲੈਣਾ ਚਾਹੀਦਾ।
ਹੂੰ
ਜਿਵੇਂ ਹਰੇਕ ਸਾਲ ਦੇ ਵਿੱਚ ਦੀਵਾਲੀ, ਦੁਸਹਿਰਾ, ਵਿਸਾਖੀ ਵਗੈਰਾ ਆਪਣੇ ਤਿਉਹਾਰ ਆਉਂਦੇ ਆ, ਇਹ ਵੀ ਇੱਕ ਤਿਉਹਾਰ ਆ ਹਿੰਦੁਸਤਾਨ ਦਾ ਜਿਹੜਾ ਪੰਜ ਸਾਲਾਂ ਬਾਅਦ ਆਉਂਦਾ। ਸੋ ਆਪਾਂ ਇਹਨੂੰ ਤਿਉਹਾਰ ਤੋਂ ਲੈ ਕੇ ਜਿਵੇਂ ਖੁਸ਼ੀ-ਖੁਸ਼ੀ ਮਨਾਉਂਦੇ ਆ, ਉਵੇਂ ਜਿਕਰੀ ਵੋਟ ਵੀ ਸਾਨੂੰ ਖੁਸ਼ੀ-ਖੁਸ਼ੀ ਪਾਉਣਾ ਜਾਣਾ ਚਾਹੀਦਾ ਜੀ।
ਠੀਕ ਹੈ ਜੀ। ਜੇ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਤਾਂ ਤੁਸੀਂ ਲੁਧਿਆਣੇ ਸ਼ਹਿਰ ਦੇ ਵਸਨੀਕ ਹੋ, ਪੁਰਾਣੇ ਸਮਾਜ ਸੇਵੀ ਹੋ। ਲੁਧਿਆਣੇ ਸ਼ਹਿਰ ਨੂੰ ਕਿਹੜੀਆਂ-ਕਿਹੜੀਆਂ ਲੋੜਾਂ ਨੇ ਜਿਹੜੀਆਂ ਮੈਂਬਰ ਪਾਰਲੀਮੈਂਟ ਪੂਰੀਆਂ ਕਰ ਸਕਦਾ ਹੈ ਤੇ ਜਿਹੜੇ ਲੋਕ ਸਭਾ ਜਾ ਕੇ ਆਵਾਜ਼ ਚੱਕ ਸਕਦਾ, ਫਿਰ ਚਾਹੇ ਉਹ ਆਮ ਸ਼ਹਿਰ ਨਿਵਾਸੀ ਨੇ, ਨਾਗਰਿਕ ਨੇ, ਰੈਜ਼ੀਡੈਂਸ਼ੀਅਲ ਜਿਹੜੇ ਏਰੀਆ 'ਚ ਰਹਿਣ ਵਾਲੇ ਨੇ, ਜਾਂ ਤੁਹਾਡੇ ਵਰਗੇ ਲੋਕ ਜਿਹੜੇ ਘਰਾਂ 'ਚ ਵੀ ਰਹਿੰਦੇ ਨੇ ਪਰ ਦਿਨ ਦੇ ਦਸ ਤੋਂ ਬਾਰਾਂ ਘੰਟੇ ਦਫ਼ਤਰਾਂ 'ਚ ਆ ਕੇ ਟਰਾਂਸਪੋਰਟ ਨਗਰ ਦਾ ਕੰਮ ਵੀ ਕਰਦੇ ਆ। ਟਰਾਂਸਪੋਰਟ ਨਗਰ ਨੂੰ ਕਮਰਸ਼ੀਅਲੀ ਗੱਲ ਕਰੀਏ, ਇੰਡਸਟਰੀ ਨੂੰ ਗੱਲ ਕਰੀਏ, ਕੰਮਾਂ ਕਾਰਾਂ ਨੂੰ ਗੱਲ ਕਰੀਏ, ਬਿਜ਼ਨਸ ਨੂੰ ਗੱਲ ਕਰੀਏ, ਤਾਂ ਮੈਂਬਰ ਪਾਰਲੀਮੈਂਟ ਤੋਂ ਲੁਧਿਆਣੇ ਦੇ ਸਿਟੀਜ਼ਨ ਜਨਕ ਰਾਜ ਗੋਇਲ ਜੀ ਕੀ ਕੀ ਉਮੀਦਾਂ ਕਰਦੇ ਆ?
ਦੇਖੋ ਜੀ, ਸਭ ਨਾਲੋਂ ਪਹਿਲਾਂ ਤਾਂ ਉਮੀਦ ਇਹ ਕਰਦੇ ਹਾਂ ਅਸੀਂ ਵੀ ਜਿਹੜਾ ਲੁਧਿਆਣਾ ਸ਼ਹਿਰ ਆ, ਸਾਰੇ ਲੁਧਿਆਣੇ ਸ਼ਹਿਰ ਨੂੰ ਸਮਾਰਟ ਸਿਟੀ ਬਣਾਇਆ ਜਾਵੇ, ਕਿਉਂਕਿ ਜਿਹੜਾ ਸਮਾਰਟ ਸਿਟੀ ਆ, ਹੁਣ ਲੁਧਿਆਣੇ ਦਾ ਕੁਛ ਏਰੀਆ, ਜਿਵੇਂ ਤੁਸੀਂ ਕਹਿ ਲਓ ਵੀ ਟਰਾਂਸਪੋਰਟ ਨਗਰ ਆ, ਅਸੀਂ ਬਹੁਤ ਵਾਰੀ ਦਿੱਲੀ ਵੀ ਗੱਲ ਕੀਤੀ ਆ, ਇੱਥੇ ਵੀ ਗੱਲ ਕੀਤੀ ਆ। ਉਹ ਕਹਿੰਦੇ ਲੁਧਿਆਣੇ ਦੇ ਇੱਕ ਵਾਰੀ ਕਾਰਪੋਰੇਸ਼ਨ ਦੇ ਸੀ ਈ ਓ ਮਿਸਟਰ ਸੰਯਮ ਅਗਰਵਾਲ ਸੀ ਉਦੋਂ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਟਰਾਂਸਪੋਰਟ ਨਗਰ ਸਮਾਰਟ ਸਿਟੀ ਦੇ ਵਿੱਚ ਹੀ ਨਹੀਂ ਆਉਂਦਾ, ਵੀ ਕੀ ਇਹ ਲੁਧਿਆਣੇ ਤੋਂ ਬਾਹਰ ਆ। ਸੋ ਅਸੀਂ ਇੱਕ ਐਮਪੀ ਤੋਂ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡੇ ਸਾਰੇ ਲੁਧਿਆਣੇ ਦੇ ਵਿੱਚ ਸਮਾਰਟ ਸਿਟੀ ਬਣਾਇਆ ਜਾਵੇ ਲੁਧਿਆਣੇ ਨੂੰ, ਤਾਂ ਕਿ ਜਿਹੜੇ ਫੰਡਸ ਜਿਹੜਾ ਪੈਸਾ ਸੈਂਟਰ ਤੋਂ ਸਮਾਰਟ ਸਿਟੀ ਵਾਸਤੇ ਆਉਂਦਾ, ਉਹ ਇੱਕ ਸਪੈਸ਼ਲ ਪੋਰਸ਼ਨ ਦਾ ਲਾਇਆ ਜਾਵੇ, ਉਹ ਸਾਰੇ ਲੁਧਿਆਣੇ ਵਾਸਤੇ ਲਾਇਆ ਜਾਵੇ। ਅਸੀਂ ਪਹਿਲੀ ਮੰਗ ਸਾਡੀ ਇਹੀ ਆ।
ਠੀਕ। ਗੋਇਲ ਸਾਹਿਬ, ਤੁਸੀਂ ਸਮਾਜ ਸੇਵਾ ਵੀ ਕਰ ਰਹੇ ਹੋ। ਇੱਕ ਨਾ ਹੋਰ ਆਪਾਂ ਇੱਕ ਨਿੱਕੇ ਪੁਆਇੰਟ ਤੇ ਗੱਲ ਕਰਦੇ ਹਾਂ। ਕਹਿੰਦੇ ਆ ਵੀ ਜਿਹੜੀ ਸੈਂਟਰ 'ਚ ਗਵਰਨਮੈਂਟ ਬਣਦੀ ਹੈ ਤੇ ਜੇ ਸਟੇਟ 'ਚ ਵੀ ਸੇਮ ਪਾਰਟੀ ਦੀ ਗਵਰਨਮੈਂਟ ਹੋਵੇ ਤਾਂ ਲੋਕਾਂ ਦੇ ਕੰਮ ਸੌਖੇ ਹੋ ਜਾਂਦੇ ਨੇ, ਇੰਡਸਟਰੀ ਵਧੀਆ ਪ੍ਰਫੁੱਲਿਤ ਹੁੰਦੀ ਹੈ, ਵਧੀਆ ਕੰਮਕਾਰ ਹੁੰਦੇ ਨੇ। ਪਰ ਪੰਜਾਬ ਦੀ ਕਿਸਮਤ ਥੋੜ੍ਹੀ ਜਿਹੀ ਇਹੀ ਰਹੀ ਹੈ, ਤੁਸੀਂ ਚੈੱਕ ਕਰਿਓ, ਤੁਸੀਂ ਪੰਜਾਬ ਦੇ ਵਾਸੀ ਹੋ ਲੁਧਿਆਣਾ ਦੇ, ਸੈਂਟਰ 'ਚ ਜਿਹੜੀ ਗਵਰਨਮੈਂਟ ਰਹੀ ਹੈ ਉਹ ਸਟੇਟ 'ਚ ਨਹੀਂ ਬਣਦੀ, ਜਿਹੜੀ ਸਟੇਟ 'ਚ ਉਹ ਸੈਂਟਰ 'ਚ ਨਹੀਂ ਬਣਦੀ। ਕੀ ਇਹਦਾ ਖਮਿਆਜਾ ਪੰਜਾਬ ਨੂੰ ਭੁਗਤਣਾ ਪਿਆ? ਤੁਹਾਡੇ ਸੱਠ ਸਾਲਾਂ ਤਜਰਬਾ ਕੀ ਕਹਿੰਦਾ?
ਹਾਂਜੀ, ਬਿਲਕੁਲ ਭੁਗਤਣਾ ਪਿਆ। ਇਹ ਥੋੜ੍ਹੀ ਜਿਹੀ ਕਿਸਮਤ ਪੰਜਾਬ ਦੀ ਚੰਗੀ ਸੀ, ਜਦੋਂ ਸਰਦਾਰ ਬੇਅੰਤ ਸਿੰਘ ਸਾਡੇ ਚੀਫ ਮਿਨਿਸਟਰ ਬਣੇ, ਉਦੋਂ ਸੈਂਟਰ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ ਅਤੇ ਦੋਹਾਂ ਦੀ ਆਪਸ ਵਿੱਚ ਤਾਲਮੇਲ ਨਾਲ ਹੀ ਆਪਾਂ ਉਗਰਵਾਦ 'ਤੇ ਨੱਥ ਪਾ ਸਕੇ। ਉਦੋਂ ਥੋੜ੍ਹਾ ਜਿਹਾ ਹੋਇਆ, ਬਾਕੀ ਤਕਰੀਬਨ ਤਕਰੀਬਨ ਸਹੀ ਕਹਿ ਰਹੇ ਹੋ ਤੁਸੀਂ ਵੀ ਲੁ ਪੰਜਾਬ ਦੇ ਵਿੱਚ ਹੋਰ ਸਰਕਾਰ ਹੁੰਦੀ ਆ ਅਤੇ ਸੈਂਟਰ ਵਿੱਚ ਹੋਰ ਸਰਕਾਰ ਹੁੰਦੀ ਆ, ਅਤੇ ਉਹਨਾਂ ਦਾ ਤਾਲਮੇਲ ਬੰਨ੍ਹਣਾ ਥੋੜ੍ਹਾ ਜਿਹਾ ਔਖਾ ਹੁੰਦਾ। ਅਤੇ ਹੁਣ ਵੀ ਇਹੀ ਭੁਗਤ ਰਿਹਾ ਜੀ। ਪਿਛਲੇ ਵਾਰੀ ਕਾਂਗਰਸ ਸੀ, ਬੀਜੇਪੀ ਸੀ, ਹੁਣ ਵੀ ਜੇ ਆਮ ਆਦਮੀ ਪਾਰਟੀ ਆ, ਹੁਣ ਵੀ ਬੀਜੇਪੀ ਆ। ਮੈਂ ਕਿ ਥੋੜ੍ਹਾ ਜਿਹਾ ਤਾਮ ਤਾਲਮੇਲ 'ਚ ਨਾ ਥੋੜ੍ਹੀ ਜਿਹੀ ਔਖ ਹੁੰਦੀ ਹੈ ਜੀ।
ਜੇ ਹੋਰ ਆਪਾਂ ਗੋਇਲ ਸਾਹਿਬ ਗੱਲ ਕਰੀਏ ਤਾਂ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਚਾਹੁੰਦੇ ਹੋ ਕਿ ਲੁਧਿਆਣਾ ਦੇ ਜਿਹੜੇ ਨਿਵਾਸੀ ਨੇ ਮੋਰਲੀ ਤੇ ਐਥੀਕਲੀ ਆਪਣੇ ਆਪ 'ਚ ਲੈ ਕੇ ਆਣ, ਤਾਂ ਕਿ ਸ਼ਹਿਰ ਨੂੰ ਫਿਰ ਦੁਬਾਰਾ ਸਾਫ਼ ਸੁਥਰਾ, ਹਰਿਆ ਭਰਿਆ ਮਾਨਚੈਸਟਰ ਆਫ ਇੰਡੀਆ ਬਿਜ਼ਨਸ ਦੇ ਵੱਲੋਂ, ਇੰਡਸਟਰੀ ਵੱਲੋਂ ਪ੍ਰਮੋਟ ਕੀਤਾ ਜਾਵੇ? ਕਿਹੜੀ ਕਿਹੜੀ ਗੱਲਾਂ ਤੁਹਾਡੇ ਮਨ 'ਚ ਆਉਂਦੀਆਂ ਨੇ ਜੋ ਤੁਸੀਂ VOTING ਪਾਉਣ ਦੇ, ਯਾਨੀ ਕਿ ਵੋਟ ਪਾਉਣ ਦੇ ਨਾਲ ਨਾਲ ਲੋਕਾਂ ਨੂੰ ਪਿਆਰਾ ਜਿਹਾ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਸਾਰੇ ਬੰਦੇ ਵੋਟ ਪਾਉਣ, ਆਪਣੀ ਮਰਜ਼ੀ ਨਾਲ ਪਾਉਣ, ਵੋਟ ਜ਼ਰੂਰ ਪਾਉਣ। ਮੈਂ ਕਹਿੰਦਾ ਤੁਸੀਂ ਬੇਸ਼ੱਕ ਤੁਹਾਨੂੰ ਕੋਈ ਬੰਦਾ ਨਹੀਂ ਪਸੰਦ, ਕੋਈ ਵੀ ਕੈਂਡੀਡੇਟ ਨਹੀਂ ਪਸੰਦ, ਤੁਸੀਂ ਨੋਟਾ ਨੂੰ ਪਾਇਓ। ਨੋਟਾ ਨੂੰ ਪਾਉਣ ਦਾ ਇੱਕੋ ਹੀ ਫਾਇਦਾ ਵੀ ਤੁਹਾਡੀ ਵੋਟ ਆ ਜਿਹੜੀ ਉਹ ਨਜਾਇਜ਼ ਕਿਤੇ ਨਹੀਂ ਪੈ ਸਕਦੀ ਅਗਰ ਤੁਸੀਂ ਉਹਨੂੰ ਪਾਓਗੇ।
ਨੋਟਾ ਯਾਨੀ none of the above.
None of the above.
ਹਾਂ
ਉਹ ਸਾਡਾ ਹੱਕ ਆ, ਸਾਡਾ ਰਾਈਟ ਆ ਉਹ ਵੀ ਪਾਉਣ ਦਾ। ਜੇ ਸਾਨੂੰ ਜੇ ਸਾਨੂੰ ਕੋਈ ਨਹੀਂ ਪਸੰਦ ਆ, ਅਸੀਂ ਪਾ ਸਕਦੇ ਆ, ਬਟ ਵੋਟ ਪਾਉਣ ਜ਼ਰੂਰ ਪਾਓ।
ਹਾਂ, ਨਹੀਂ ਪਸੰਦ ਆਇਆ ਕੋਈ। ਹੂੰ
ਮੈਨੂੰ ਸਾਰਿਆਂ ਨੂੰ ਮੇਰੀ ਇਹੀ ਅਪੀਲ ਆ, please.
Well, at least percentage ਵਧੀਆ ਰਵੇ। ਸੋ ਨਾਲ ਦੇ ਨਾਲ ਸ਼ਹਿਰ ਦੀ ਸਾਫ਼ ਸਫਾਈ, ਮੋਰਲੀ ਐਥੀਕਲੀ ਕੁਝ ਡਿਊਟੀਆਂ ਹੁੰਦੀਆਂ ਨੇ, ਰਿਸਪੌਂਸਿਬਿਲਟੀਆਂ ਹੁੰਦੀਆਂ ਨੇ, ਉਹ ਵੀ ਸੁਨੇਹਾ ਦਿਓ ਇੱਕ।
ਦੇਖੋ ਜੀ, ਸਾਰਿਆਂ ਦੀਆਂ ਨੇ। ਜੇ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਆ ਸ਼ਹਿਰ ਨੂੰ ਸਾਫ਼ ਕਰਨ ਦੀ, ਤਾਂ ਆਪਾਂ ਜਿਹੜੇ ਨਾਗਰਿਕ ਆ ਆਪਣਾ ਦੀ ਵੀ ਡਿਊਟੀ ਆ। ਕਹਿੰਦੇ ਆ ਨਾ, ਆਪਾਂ ਸਿਰਫ ਰਾਈਟ ਦੇਖਦੇ ਆ ਵੀ ਰਾਈਟ ਆਪਣੇ ਰਾਈਟ ਤੇ ਡਿਊਟੀਆਂ ਦੋਨੋਂ ਪੈਰਲਲ ਨੇ, ਇੱਕ ਪਾਸੇ ਰਾਈਟ, ਦੂਜੇ ਪਾਸੇ ਡਿਊਟੀ। ਅਗਰ ਆਪਾਂ ਦੋਨਾਂ ਨੂੰ ਮੰਨਾਂਗੇ ਤਾਂ ਆਪਣਾ ਦੇਸ਼ ਵੀ ਖੁਸ਼ਹਾਲ ਹੋਊ, ਸ਼ਹਿਰ ਵੀ ਖੁਸ਼ਹਾਲ ਹੋਊ, ਆਪਣਾ ਮੁਹੱਲਾ, ਆਂਢੀ ਗੁਆਂਢੀ ਸਭ ਖੁਸ਼ਹਾਲ ਹੋਣਗੇ। ਸੋ ਆਪਣੀ ਡਿਊਟੀ ਨਿਭਾਓ ਤੇ ਸਭ ਨੂੰ ਖੁਸ਼ਹਾਲ ਰੱਖੋ।
ਬਿਲਕੁਲ। ਸੋ ਇਹ ਸਨ ਸ਼੍ਰੀ ਜਨਕ ਰਾਜ ਗੋਇਲ ਜੀ, ਟਰਾਂਸਪੋਰਟ ਨਗਰ ਵਿਖੇ ਐਕੂਰੇਟ ਕਰੀਅਰਸ ਤੋਂ ਫਰਮ ਚਲਾਉਂਦੇ ਨੇ, ਜਿਹਨੇ ਬਖੂਬੀ ਕਿਹਾ ਕਿ ਮੋਰਲੀ ਐਥੀਕਲੀ ਸਾਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ, ਕਿਉਂਕਿ ਰਾਈਟਸ ਵੇਲੇ ਤਾਂ ਆਪਾਂ ਸਾਰੇ ਜਾਗ ਜਾਂਦੇ ਆ, ਪਰ ਡਿਊਟੀ ਤੇ ਰਿਸਪੌਂਸਿਬਿਲਟੀਜ਼ ਕੀ ਹੁੰਦੀ, ਇਹ ਵੀ ਇੱਕ ਤੁਹਾਡੀ ਜ਼ਿੰਦਗੀ ਦਾ ਬੀਇੰਗ ਔਨ ਅ ਸਿਟੀਜ਼ਨ ਜ਼ਰੂਰੀ ਅੰਗ ਹੈ। ਤੇ ਨਾਲ ਦੇ ਨਾਲ ਤੁਸੀਂ ਹੁਣ VOTING ਸ਼ੁਰੂ ਹੋਣ ਵਾਲੀ ਹੈ, ਮੈਂਬਰ ਪਾਰਲੀਮੈਂਟ ਚੋਣਾਂ ਆਉਣ ਵਾਲੀਆਂ ਨੇ, ਕਾਫੀ ਕੁਝ ਕਨਵੈਸਿੰਗ ਹੋਊਗੀ, ਕੰਪੇਨਿੰਗ ਹੋਊਗੀ, ਪਰ ਤੁਸੀਂ ਡਿਸਾਈਡ ਕਰਨਾ ਹੈ ਕਿ ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਨੂੰ ਵੋਟ ਪਾਣੀ ਹੈ, ਤਾਂ ਕਿ ਆਪਣਾ ਤੁਸੀਂ ਵਿੱਚ ਯੋਗਦਾਨ ਪਾ ਸਕੋ। ਤੇ ਜੀ ਹਾਂ, ਵੋਟ ਪਾਣ ਜ਼ਰੂਰ ਜਾਣਾ ਹੈ, ਇਹ ਬੇਨਤੀ ਸਾਡੇ ਵੱਲੋਂ ਵੀ ਹੈ ਤੇ ਜਨਕ ਰਾਜ ਗੋਇਲ ਜੀ ਵੱਲੋਂ ਵੀ ਹੈ, ਤਾਂ ਕਿ ਤੁਹਾਡੀ ਵੋਟ ਦਾ ਜੋ ਮੁੱਲ ਹੈ ਉਹ ਪੈ ਸਕੇ, ਤੁਹਾਡੀ ਵੋਟ ਅਜਿਹਾ ਹੀ ਵਿਅਰਥ ਨਾ ਜਾਵੇ, ਉਹ ਵਰਥ ਹੋਵੇ। nation tv ਲਈ ਨਵਪ੍ਰੀਤ ਸਿੰਘ ਬੇਦੀ।